ਜਿਵੇਂ ਕਿ ਆਪ ਸਭ ਨੂੰ ਪਤਾ ਹੈ ਅੱਜ ਸ਼ਾਮ 4 ਵਜੇ ਮੌਕ ਡ੍ਰਿਲ ਕੀਤੀ ਜਾਊਗੀ ਮੌਕ ਡ੍ਰਿਲ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਸਾਇਰਨ 4 ਵਜੇ ਪੂਰੇ ਸ਼ਹਿਰ ਦੇ ਵਿੱਚ ਇੱਕ ਸਾਇਰਨ ਜਿਹੜਾ ਹੈਗਾ ਪਲੇ ਕੀਤਾ ਜਾਂਦਾ ਹੈ ਉਹ ਸਾਇਰਨ ਦਾ ਮਤਲਬ ਹੁੰਦਾ ਇੱਕ ਸਿਗਨਲ ਇੱਕ ਸਿਗਨਲ ਆਊਗਾ ਇੱਕ ਸਾਇਰਨ ਵੱਜੂਗਾ ਉਸ ਤੋਂ ਅਸੀਂ ਸਾਡੀ ਮੌਕ ਡ੍ਰਿਲ ਜਿਹੜੀ ਹੈ ਸ਼ਹਿਰ ਦੇ ਸਿਰਫ ਇੱਕ ਥਾਂ ਤੇ ਅਸੀਂ ਵੇਰਕਾ ਮਿਲਕ ਪਲਾਂਟ ਦੇ ਅੰਦਰ ਮੌਕ ਡ੍ਰਿਲ ਪਲਾਨ ਕੀਤੀ ਹੈ پورے ਸ਼ਹਿਰ ਦੇ ਵਿੱਚ ਉਹਦਾ ਕੋਈ ਐਕਟੀਵਿਟੀ ਨਹੀਂ ਹੈ ਬਸ ਇਹ ਲੋਕਾਂ ਨੂੰ ਇੱਕ ਦੱਸਣ ਵਾਸਤੇ ਇੱਕ ਸਿਗਨਲ ਵਾਸਤੇ ਕਿ ਮੌਕ ਡ੍ਰਿਲ ਹੈ ਸਟਾਰਟਡ ਕਿ ਇੱਕ ਮੌਕ ਡ੍ਰਿਲ ਦੀ ਸ਼ੁਰੂਆਤ ਹੋ ਚੁੱਕੀ ਹੈ ਮੌਕ ਡ੍ਰਿਲ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਆਪਣੇ ਐਮਰਜੈਂਸੀ ਰਿਸਪੌਂਸ ਸਿਸਟਮ ਜਿਹੜੇ ਸ਼ਹਿਰ ਦੇ ਹੁੰਦੇ ਆ ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਕਿ ਫਾਇਰ ਸੇਫਟੀ ਐਂਬੂਲੈਂਸ ਫਾਇਰ ਵਹੀਕਲ ਪੁਲਿਸ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ ਐਨ ਡੀ ਆਰ ਐਫ ਔਰ ਜਿਹੜੇ ਸਾਡੇ ਸਿਵਲ ਡਿਫੈਂਸ ਦੇ ਕਮਾਂਡਰਸ ਵੋਲੰਟੀਅਰ ਸਿਵਲ ਡਿਫੈਂਸ ਸਾਰਾ ਦਾ ਸਾਰਾ ਸਿਸਟਮ ਹਾਊ ਰਿਸਪੌਂਸਿਵ ਦੇ ਆਰ ਕਿੰਨੀ ਛੇਤੀ ਜਦੋਂ ਕੋਈ ਸ਼ਹਿਰ ਦੇ ਉੱਤੇ ਜਾਂ ਕਿਸੇ ਵੀ ਥਾਂ ਤੇ ਕੋਈ ਵੀ ਇਸ ਤਰ੍ਹਾਂ ਕੀ ਦੀ ਆਪਦਾ ਆਉਂਦੀ ਹੈ ਜਾਂ ਕੋਈ ਫਾਇਰ ਲੱਗਦੀ ਹੈ ਜਿਵੇਂ ਅੱਜ ਅਸੀਂ ਫਾਇਰ ਡ੍ਰਿਲ ਕਰ ਰਹੇ ਹਾਂ ਕੋਈ ਫਾਇਰ ਲੱਗਦੀ ਹੈ ਉਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ ਕਿੰਨੀ ਛੇਤੀ ਉੱਥੇ ਟੀਮਾਂ ਪਹੁੰਚਦੀਆਂ ਕਿੰਨੀ ਛੇਤੀ ਫਾਇਰ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ ਕਿੰਨੀ ਕ ਛੇਤੀ ਉੱਥੇ ਹੈਲਥ ਵਾਲੇ ਪਹੁੰਚਦੇ ਆ ਕਿੰਨੀ ਕ ਛੇਤੀ ਉਹਨਾਂ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਇਹ ਸਾਰੀ ਚੀਜ਼ਾਂ ਟ੍ਰੈਫਿਕ ਮੈਨੇਜ ਕਰਨਾ ਪੁਲਿਸ ਅਥਾਰਟिटीज ਇਹ ਸਾਰੀ ਚੀਜ਼ਾਂ ਇੱਕ ক্লোਜ਼ ਇੱਕ ਕੋਆਰਡੀਨੇਸ਼ਨ ਐਕਸਰਸਾਈਜ਼ ਹੁੰਦੀ ਹੈ ਔਰ ਇੱਕ ਅਸੀਂ ਇਹਦੇ ਵਾਸਤੇ ਅਸੀਂ ਇੱਕ ਥਾਂ 베ਰਕਾ ਪਲਾਂਟ ਜਿਹੜਾ ਚੂਜ਼ ਕੀਤਾ ਹੈ ਬਾਕੀ ਸ਼ਹਿਰ ਦੇ ਵਿੱਚ ਅਸੀਂ ਕਿਤੇ ਵੀ ਇਸ ਚੀਜ਼ ਨੂੰ ਨਹੀਂ ਕਰ ਰਹੇ ਅਸੀਂ ਇੰਡਸਟਰੀਲਿਸਟ ਨੂੰ ਬੇਨਤੀ ਕੀਤੀ ਹੈ ਇੰਡਸਟਰੀਜ਼ ਨੂੰ ਕਿ ਤੁਸੀਂ ਵੀ ਆਪਣੀ ਆਪਣੀ ਇੰਡਸਟਰੀਜ਼ ਦੇ ਵਿੱਚ ਇੱਕ ਮੌਕ ਡ੍ਰਿਲ ਐਕਸਰਸਾਈਜ਼ ਜ਼ਰੂਰ ਕਰਵਾਓ ਤਾਂ ਕਿ ਤੁਹਾਨੂੰ ਵੀ ਤੁਹਾਡੇ ਜਿਹੜੇ ਅਮਰਜੈਂਸੀ ਰਿਸਪੌਂਸ ਸਿਸਟਮ ਨੇ ਫਰਸਟ ایڈ ਕਿਟਾਂ ਫਾਇਰ ਸੇਫਟੀ ਵਾਸਤੇ ਜਿਹੜੇ ਇਕਵਿਪਮੈਂਟ ਲੱਗੇ ਆ ਹੋਰ ਤੁਹਾਡੀ ਜਿਹੜੀ ਐਮਬੂਲੈਂਸਿਸ ਵਗੈਰਾ ਹੋਰ ਜੋ ਵੀ ਇਨਸਟਰੂਮੈਂਟ ਹੁੰਦੇ ਆ ਇੰਡਸਟਰੀ ਦੇ ਵਿੱਚ ਉਹ ਤੁਸੀਂ ਇੱਕ ਵਾਰ ਚੈੱਕ ਕਰ ਸਕੋ ਵੀ ਉਹ ਚਾਲੂ ਸਥਿਤੀ ਦੇ ਵਿੱਚ ਹੈਗੇ ਆ ਕਿ ਨਹੀਂ ਹੈ ਤੇ ਕੋਈ ਵੀ ਸਿਟੀਜ਼ਨ ਮੇਰੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਕੋਈ ਪੈਨਿਕ ਨਹੀਂ ਹੈਗਾ everything is under control and this is just a mock drill ਜਿਹੜਾ ਬਲੈਕਆਊਟ ਜਿਹੜਾ ਬਲੈਕਆਊਟ ਹੁੰਦਾ ਹੈ ਬਲੈਕਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਆਸਾ ਅਸੀਂ ਸ਼ਹਿਰ ਦਾ ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਬਲੈਕਆਊਟ ਕਰਨ ਜਾ ਰਹੇ ਹਾਂ 8 ਤੋਂ ਲੈ ਕੇ 8:30 ਵਜੇ ਰਾਤ ਨੂੰ ਹੋਏਗਾ ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਬੇਨਤੀ ਕਰਦੇ ਆਂ ਇਕ ਤਾਂ ਪੀਐਸਪੀਸੀਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ ਔਰ ਸ਼ਹਿਰ ਵਾਸੀਆਂ ਨੂੰ ਵੌਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ ਪਰਦੇ ਜੇ ਜਗਾਣੀ ਪੈਂਦੀ ਹੈ ਤੁਸੀਂ ਆਪਣੇ ਪਰਦੇ ਕਰ ਦਿਓ ਮੋਬਾਈਲ ਦੀ ਟੋਰਚਾਂ ਗੱਡੀਆਂ ਦੀ ਲਾਈਟਾਂ ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ ਸੜਕਾਂ ਦੀ ਲਾਈਟਾਂ ਉਹ ਅਸੀਂ ਬੰਦ ਕਰਦੇ ਹਾਂ ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੀ ਲਾਈਟਾਂ ਜਿਹੜੀ ਹੈਗੀ ਘੱਟ ਤੋਂ ਘੱਟ ਵਰਤੋ ਸਿਰਫ ਅਮਰਜੈਂਸੀ ਲਾਈਟਾਂ ਵਰਤੋ ਤਾਂ ਕਿ ਇੱਕ ਕੰਪਲੀਟ ਬਲੈਕਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਵੀ ਜਸਟ ਔਰ ਅਸੀਂ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕਆਊਟ ਨੂੰ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ ਓਨਲੀ 14 ਟੂ 16 ਪਿੰਡ ਆਊਟ ਆਫ ਸਾਡੇ ਕੋਲ 941 ਪਿੰਡ ਹੈ ਲੁਧਿਆਣਾ ਦੇ ਵਿੱਚ ਔਰ ਕਈ 95 ਵਾਰਡ ਹੈ ਸ਼ਹਿਰ ਦੇ ਵਿੱਚ ਅਸੀਂ ਸਿਰਫ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਐਕਸਰਸਾਈਜ਼ ਕਰ ਰਹੇ ਹਾਂ। ਨਹੀਂ ਬਿਲਕੁਲ ਇਹ ਇਹ ਸੱਚ ਨਹੀਂ ਹੈਗਾ ਲੋਕ ਜੇਰਾ ਬਲੈਕਆਊਟ ਹੁੰਦਾ ਹੈ ਤੁਸੀਂ ਬਿਲਕੁਲ ਸੜਕਾਂ ਤੇ ਆ ਸਕਦੇ ਹੋ। ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ ਤੇ ਹੋ ਤੇ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ ਤੇ ਲਗਾ ਲਓ ਜਾਂ ਉਹਦੀ ਲਾਈਟ ਬੰਦ ਕਰ ਦਿਓ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮੰਤਵ ਹੈ ਉਹ ਪੂਰਾ ਹੋ ਸਕੇ। ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਲਦੀ ਗੱਡੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ। ਇੱਥੇ ਹਸਪਤਾਲ ਨੇ ਵਾਈਟਲ ਇਨਸਟੋਲ ਮਤਲਬ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਔਰ ਅਮਰਜੈਂਸੀ ਵਾਲੀ ਚੀਜ਼ਾਂ ਵੀ ਨੇ ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਵੀ ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਹਾਂ ਸਰ ਪਿੰਡਾਂ ਦੇ ਨਾਮ ਬ੍ਰੀਫ ਸੈਸ਼ਨ ਕਿਹੜੇ ਕਿਹੜੇ ਪਿੰਡ ਨੇ ਉਹ ਡੀਪੀਆਰਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦਗਾ ਬਿਲਕੁਲ ਆ ਜਾ ਸਕਦੇ ਆ ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ ਕੋਈ ਲੋਕਡਾਊਨ ਨਹੀਂ ਹੈ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਓਨਲੀ ਥਿੰਗ ਇਜ਼ ਅਸੀਂ ਸਿਟੀਜ਼ਨਸ ਨੂੰ ਵੌਲੰਟਰੀਲੀ ਅਪੀਲ ਕਰਦੇ ਆ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਆ ਜੇ ਅਮਰਜੈਂਸੀ ਨਹੀਂ ਹੈ ਤਾਂ ਤੁਸੀਂ ਘਰੇ ਰਹੋ ਸਟੇ ਇਨਸਾਈਡ ਘਰ ਦੇ ਵਿੱਚ ਰਹੋ ਜੇ ਤੁਹਾਨੂੰ ਕੋਈ ਕੰਮ ਹੈ ਜ਼ਰੂਰੀ ਲੋੜ ਹੈ ਤੁਸੀਂ ਜ਼ਰੂਰ ਜਾਓ ਜ਼ਰੂਰ ਆਪਣਾ ਕੰਮ ਕਰੋ देयर इज नो ਪ੍ਰੋਬਲਮ ਜਿਹੜਾ ਸ਼ਹਿਰ ਦੇ ਵਿੱਚ ਤਾਂ ਸੋਲਰ ਲਾਈਟਸ ਲੱਗੀਆਂ ਹੋਈਆਂ ਨੇ ਸਰ ਉਹ ਵੀ ਬੰਦ ਕਰਵਾਈਆਂ ਜਾਣੀਆਂ ਜਿਹੜਾ ਮੈਂ ਦੱਸਿਆ ਵੀ ਜਿਹੜੇ 14 ਤੋਂ ਲੈ ਕੇ 16 ਪਿੰਡ ਹੈ ਉੱਥੇ ਅਸੀਂ ਬਲੈਕਆਊਟ ਨੂੰ ਇੱਕ ਐਕਸਰਸਾਈਜ਼ ਕਰਾ ਜਿਹੜਾ ਰਾਤ ਨੂੰ ਪ੍ਰੇਸ਼ਾਨ ਹੋਇਆ ਉਸ ਤੋਂ ਬਾਅਦ ਸ਼ਹਿਰ ਤੋਂ ਕੋਈ ਅਲਰਟ ਕਿਸੇ ਤਰ੍ਹਾਂ ਦੇ ਹਾਂਜੀ ਇਸ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈਗਾ ਵੀ ਆਰ ਇਨ ਟੱਚ ਵਿਦ ਅਥਾਰਟੀ ਜੇ ਕੋਈ ਹੋਏਗਾ ਅਸੀਂ ਬਿਲਕੁਲ ਇਨਫੋਰਮੇਸ਼ਨ ਡਿਸੇਮੀਨੇਟ ਕਰ ਦਾਂਗੇ ਨਹੀਂ ਬਿਲਕੁਲ ਇਦਾਂ ਦਾ ਮੇਰੀ ਫਿਰ ਵੀ ਦੁਬਾਰਾ ਮੋੜ ਤੋਂ ਬੇਨਤੀ ਹੈ ਕੋਈ ਪੈਨਿਕ ਥੇਰ ਇਜ਼ ਨਾਥਿੰਗ ਕੋਈ ਪੈਨਿਕ ਸਿਚੁਏਸ਼ਨ ਨਹੀਂ ਨਾ ਹੀ ਤੁਸੀਂ ਮੇਰੀ ਵੀਡੀਓ ਸਾਥੀ ਨੂੰ ਵੀ ਬੇਨਤੀ ਹੈ ਤੁਸੀਂ ਵੀ ਲੋਕਾਂ ਨੂੰ ਸਮਝਾਓ ਥੇਰ ਇਜ਼ ਐਬਸੋਲੂਟਲੀ ਨੋ ਪੈਨਿਕ ਇਟਸ ਜਸਟ ਅ ਮੌਕ ਡ੍ਰਿਲ ਸ਼ਹਿਰ ਦੇ ਇੱਕ ਔਰ ਉਹ ਵੀ ਵੇਰਕਾ ਪਲਾਂਟ ਦੇ ਵਿੱਚ ਉਹ ਕੀਤੀ ਜਾਊਗੀ ਬਲੈਕਆਊਟ ਓਨਲੀ 8:00 ਤੋਂ 8:30 ਓਨਲੀ ਜਿਹੜੇ 14 ਪਿੰਡ ਨੇ ਉੱਥੇ ਬਲੈਕਆਊਟ ਦਾ ਜਿਹੜਾ ਹੈਗਾ ਔਰ ਉਹ ਵੀ ਵੈਰੀ ਸਮਾਲ ਮਾਤਰਾ ਦੇ ਵਿੱਚ ਉਹ ਬਲੈਕਆਊਟ ਜਿਹੜਾ ਪਰਫਾਰਮ ਕੀਤਾ